Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਪਿੰਡ ਖਿੱਲਣ 'ਚ ਸਾਬਕਾ ਮਹਿਲਾ ਸਰਪੰਚ ਦੀ ਗੋਲੀਆਂ ਮਾਰ ਕੇ ਕੀਤੀ ਹੱ/ਤਿਆ। ਮਾਨਸਾ ਜ਼ਿਲ੍ਹੇ ਦੇ ਪਿੰਡ ਖਿੱਲਣ ਵਿੱਚ ਕਾਂਗਰਸ ਨਾਲ ਸੰਬੰਧਿਤ ਸਾਬਕਾ ਮਹਿਲਾ ਸਰਪੰਚ ਦੀ ਗੋਲੀਆਂ ਮਾਰ ਕੇ ਹੱ/ਤਿਆ ਕਰ ਦਿੱਤੀ ਗਈ। ਪੁਲਿਸ ਨੇ ਔਰਤ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਲਈ ਸਿਵਲ ਹਸਪਤਾਲ ਮਾਨਸਾ ਵਿਖੇ ਭੇਜ ਕੇ ਅਗਲੀ ਕਾਰਵਾਈ ਕੀਤੀ ਸ਼ੁਰੂ। ਹਮਲਾਵਰਾਂ ਨੇ ਮਹਿਲਾ ਸਰਪੰਚ ਦੇ ਪਤੀ ਤੇ ਵੀ ਚਲਾਈਆਂ ਗੋਲੀਆਂ, ਪਰ ਇਸ ਮਾਮਲੇ 'ਚ ਪਤੀ ਵਾਲ-ਵਾਲ ਬਚ ਗਿਆ। ਕਤਲ ਦਾ ਕਾਰਨ ਆਪਸੀ ਰੰਜਿਸ਼ ਦੱਸਿਆ ਜਾ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਖਿੱਲਣ ਦੀ ਸਾਬਕਾ ਮਹਿਲਾ ਸਰਪੰਚ ਮਹਿੰਦਰਜੀਤ ਕੌਰ, ਉਮਰ 45 ਸਾਲ, ਅੱਜ ਉਸ ਦਾ ਪਤੀ ਹਰਪ੍ਰੀਤ ਸਿੰਘ ਉਸ ਨੂੰ ਕਾਰ ਰਾਹੀਂ ਪਿੰਡ ਛੱਡ ਕੇ ਵਾਪਸ ਪਰਤ ਰਿਹਾ ਸੀ, ਤਾਂ ਇਸੇ ਦੌਰਾਨ ਗੁਆਂਢੀਆਂ ਵੱਲੋਂ ਸਾਬਕਾ ਮਹਿਲਾ ਸਰਪੰਚ ਦੀ ਗੋਲੀਆਂ ਮਾਰ ਕੇ ਹੱ/ਤਿਆ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਆਪਸੀ ਰੰਜਿਸ਼ ਦੇ ਕਾਰਨ ਹਰਪ੍ਰੀਤ ਸਿੰਘ ਦਾ ਪਰਿਵਾਰ ਪਿਛਲੇ ਕਾਫੀ ਸਮੇਂ ਤੋਂ ਬੁਢਲਾਡਾ ਵਿਖੇ ਰਹਿ ਰਿਹਾ ਅਤੇ ਪਿੰਡ ਵਿੱਚ ਜ਼ਮੀਨ ਅਤੇ ਮਕਾਨ ਹੋਣ ਕਰਕੇ ਅੱਜ ਪਿੰਡ ਪੁੱਜੇ ਸਨ। ਹਰਪ੍ਰੀਤ ਸਿੰਘ ਖੇਤੀਬਾੜੀ ਦੇ ਨਾਲ-ਨਾਲ ਟਰਾਂਸਪੋਰਟ ਦਾ ਕੰਮ ਵੀ ਕਰਦਾ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।
ਦੀ ਹੈ ਜੀ, ਮਹਿੰਦਰਜੀਤ ਕੌਰ ਸਾਬਕਾ ਸਰਪੰਚ ਸੀਗੀ।
ਅੱਛਾ।
ਤੇ ਇਹਨਾਂ ਦਾ ਆਪਸ ਵਿੱਚ ਨਿੱਕਾ ਮੋਟਾ ਹੀ ਝਗੜਾ ਸੀ ਇਹਨਾਂ ਦਾ, ਜ਼ਿਆਦਾ ਨਹੀਂ ਸੀਗਾ।
ਅੱਛਾ।
ਕੋਈ ਖਾਸ ਵੀ ਨਹੀਂ ਸੀ ਇੰਨਾ। ਤੇ ਕਿਸੇ ਦੇ ਘਰੋਂ ਆਉਂਦੀ ਸੀ ਆਪ ਤੇ ਆਉਂਦੇ ਆਉਂਦੇ ਵੀ ਚ ਦੱਸਦੇ ਨੇ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀਗਾ। ਮੌਕੇ ਤੇ ਮੈਂ ਹੈ ਵੀ ਨਹੀਂ ਸੀ, ਮੈਂ ਤਾਂ ਬਾਅਦ ਚ ਗਿਆ।
ਕੀ ਗੱਲ ਹੋਈ ਹੈ ਉੱਥੇ?
ਗੱਲ ਦਾ ਵੀ ਨਹੀਂ ਪਤਾ ਜੀ ਆਪਾਂ ਨੂੰ ਇੰਨਾ।
ਗੱਲ ਦਾ ਕੋਈ ਪਤਾ ਨਹੀਂ, ਬਸ ਫਾਇਰਿੰਗ ਹੋਈ ਹੈ ਜੀ। ਹਾਂਜੀ, ਇਹਨਾਂ ਦਾ ਨਾਮ ਮਹਿੰਦਰਜੀਤ ਸਰਪੰਚ ਸੀ, ਸਾਬਕਾ ਸਰਪੰਚ ਨੇ। ਅਸੀਂ ਉਸ ਟਾਈਮ, ਮੈਂ ਸਾਬਕਾ ਪੰਚ ਹਾਂ। ਇਹ ਅੱਜ ਘਟਨਾ ਹੋਈ ਹੈ ਜਿਹੜੀ, ਉਹ ਕਰੀਬ ਕੋਈ ਮੰਨੋ ਇਹਨਾਂ ਦਾ ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ, ਕੋਈ ਰੋੜੇ ਰਾੜੇ ਲਾਏ ਸੀਗੇ, ਜਿੰਨਾ ਕੁ ਸੁਣਿਆ ਸੀ। ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ, ਕੋਈ ਇਹਨਾਂ ਦਾ ਸਮਝੌਤਾ ਨਾ ਹੋਇਆ। ਅੱਜ ਇਹ ਕਿਸੇ ਦੇ ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ ਤੇ ਉੱਥੋਂ ਆਉਂਦੇ ਉਹਨਾਂ ਦੇ ਗੇਟ ਕੋਲ ਦੀ ਲੰਘਣ ਲੱਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਇਹਨਾਂ ਦੇ ਫਾਇਰ ਸਿਰ 'ਚ ਲੱਗੇ ਨੇ।
ਪਤਾ ਕੀ ਗੱਲ, ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ?
ਇਹਨਾਂ ਦੇ ਗੁਆਂਢੀਆਂ ਵੱਲੋਂ ਹੀ ਹੈ ਜੀ, ਇਹਨਾਂ ਦੇ ਆਪਦੇ ਹੀ ਹੋਣਗੇ।
ਸਕਿਆਂ ਚ ਨੇ ਸਰ?
ਹਾਂਜੀ, ਹਾਂ।
ਪ੍ਰਧਾਨ ਜੀ, ਕੀ ਹੋਇਆ ਮਸਲਾ ਪਿੰਡ ਦੇ ਵਿੱਚ?
ਸਾਡੇ ਜੀ ਸਾਬਕਾ ਸਰਪੰਚ ਸੀ, ਸਾਡੀ ਭੈਣ, ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਹਾ ਸੀਗਾ। ਸਾਡਾ ਸਰਪੰਚ ਜੋ ਮਨਪ੍ਰੀਤ ਸਰਪੰਚ ਸਾਡਾ ਪੁਰਾਣਾ ਸਾਬਕਾ, ਉਹਨਾਂ ਨੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਪਿਛਲੇ 2-3 ਦਿਨਾਂ ਤੋਂ। 18 ਤਰੀਕ ਨੂੰ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗੁਆਂਢੀ ਸਾਨੂੰ ਤੰਗ ਕਰ ਰਹੇ ਨੇ, ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋੜਿਆਂ ਦਾ ਮਸਲਾ ਸੀ, ਉਹ ਸਿੱਟ ਗਏ। ਤੇ ਜਦੋਂ ਪੁਲਿਸ ਨੇ ਨਹੀਂ ਸਾਰ ਲਈ ਕੋਈ, ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ, ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ, ਪਰ ਹੁਣ ਅੱਜ ਦੋਨਾਂ ਦੇ ਮੇਰੇ ਭਰਾ ਬਾਈ ਮਨਪ੍ਰੀਤ ਸਰਪੰਚ ਦੇ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ, ਕਿਤੋਂ ਨਾ ਵੱਜੀਆਂ, ਤੇ ਅੱਜ ਮੌਕੇ ਤੇ ਆ ਕੇ ਉਹਨਾਂ ਦੇ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ। ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚ ਆ, ਉਹਨੇ ਵੀ ਭੱਜ ਕੇ ਜਾਨ ਬਚਾਈ ਆਪ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹੜੀ ਬਣਦੀ ਕਾਰਵਾਈ ਹੋਵੇ ਤੇ ਜਲਦ ਤੋਂ ਜਲਦ ਬੰਦੇ ਫੜੇ ਜਾਣ ਤੇ ਪਰਿਵਾਰ ਨੂੰ ਇਨਸਾਫ ਮਿਲੇ।
ਇਹ ਇੱਥੇ ਪਿੰਡ ਖਿੱਲਣ ਹੈ, ਮਾਨਸਾ ਤਹਿਸੀਲ ਦੇ ਵਿੱਚ, ਸਬ ਡਿਵੀਜ਼ਨ ਮਾਨਸਾ 'ਚ, ਜੋ ਇੱਥੇ ਸਾਨੂੰ ਪਤਾ ਲੱਗਾ ਕਿ ਮਹਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਹੈ ਪਿੰਡ ਖਿੱਲਣ ਦਾ, ਇਹਦਾ ਮਰਡਰ ਜਿਹੜਾ ਹੈ ਗੋਲੀਆਂ ਮਾਰ ਕੇ ਕਿਸੇ ਨੇ ਕਰਤਾ। ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ। ਸਾਰੇ ਹਾਲਾਤ ਦੇਖ ਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਸਿੰਘ ਜੀ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਮੌਕੇ ਤੇ ਜਿਹੜੀ ਹੈਗੀ ਹੈ ਲੋੜ ਅਨੁਸਾਰ ਜੋ ਕਾਰਵਾਈ ਬਣਦੀ ਸੀ ਉਹ ਕੀਤੀ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ ਸਾਰੀ ਜਿਹੜੀ ਇਹ ਜਾਂਚ ਚੱਲ ਰਹੀ ਹੈ ਤੇ ਅਸੀਂ ਇਹਦੇ ਤਹਿਤ ਜਿਹੜੇ ਦੋਸ਼ੀ ਨੇ ਫਰਾਰ ਨੇ, ਉਹਨਾਂ ਨੂੰ ਫੜਨ ਲਈ ਜਿਹੜੀ ਇਹ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀਆਂ ਤੇ ਜਲਦੀ ਜਿਹੜਾ ਦੋਸ਼ੀ ਨੂੰ ਫੜ ਲਿਆ ਜਾਏਗਾ। ਤਾਂ ਇਹ ਜਿਹੜਾ ਮਰਡਰ ਹੈ ਫਿਲਹਾਲ ਜੋ ਦੱਸਿਆ ਗਿਆ ਜਾਂ ਦੇਖਣ ਨੂੰ ਲੱਗਦਾ ਕਿ ਜਿਹੜਾ ਫਾਇਰ ਆਰਮ ਨਾਲ ਹੋਇਆ, ਬਾਕੀ ਜਿਹੜੀ ਜਾਂਚ ਚੱਲੀ ਹੈ, ਜਾਂਚ ਦੇ ਸਾਹਮਣੇ ਜੋ ਵੀ ਗੱਲ ਆਏਗੀ ਤਾਂ ਉਹ ਤੁਹਾਡੇ ਨਾਲ ਬਾਅਦ ਸ਼ੇਅਰ ਕੀਤੀ ਜਾਊਗੀ।